ਲਾਂਭੇ ਨਹੀਂ ਗਏ ਦੇ, ਸਾਰਾ ਟੱਬਰ ਇੱਥੇ ਆ।
ਅਜੇ ਉਹਨਾਂ ਦੇ ਘਰ ਬੰਬ ਪੈਂਦੇ ਨੇ ਜਦੋਂ ਗੋਲੀ ਚੱਲਦੀ, ਉਹਨਾਂ ਦੇ ਰੇਂਜ ਹੀ ਘਰ ਦੀ ਹੈ।
ਬੰਬ ਪਤਾ ਕਿਸ ਤਰ੍ਹਾਂ ਪੈਂਦਾ ਉਹਨਾਂ ਦੇ? ਜਿਸ ਤਰ੍ਹਾਂ ਇਹ ਘਰ ਛੱਡ ਕੇ ਨਾ, ਇਸ ਤਰ੍ਹਾਂ ਘਰ ਆ।
ਉਹਨਾਂ ਨੇ ਖਬਰਾਂ ਆਉਂਦੀ, ਉੱਥੇ ਮੀਡੀਆ ਵਾਲਾ ਮੈਨੂੰ
ਇਸ ਤਰ੍ਹਾਂ ਘਰ ਛੱਡ ਕੇ ਨਾ, ਇਸ ਤਰ੍ਹਾਂ ਗੋਲੀਆਂ ਵੱਜਦੀਆਂ ਮੱਥੇ ਤੇ, ਤੇ ਬੰਬ ਜਿਹੜਾ ਹੈ ਇਸ ਤਰ੍ਹਾਂ ਕੋਠੇ ਦੇ ਪਿਛਲੀ ਸਾਈਡ ਡਿੱਗ ਪੈਂਦਾ।
ਗੱਡੀ ਦੇ।
ਹਾਂਜੀ, ਕੀ ਨਾਮ ਜੀ?
ਕਸ਼ਮੀਰ ਸਿੰਘ।
ਹਾਂਜੀ, ਰਾਤ ਨੂੰ ਜੋ ਹਾਲਾਤ ਰਹੇ ਆ ਪਿੰਡ ਸਕੋਲ ਦੇ ਵਿੱਚ, ਤੁਸੀਂ ਖੜੇ ਹੋ, ਕੀ ਸਥਿਤੀ ਰਹੀ ਹੈ ਜੀ?
ਬਹੁਤ ਜ਼ਿਆਦਾ ਮਾੜੇ ਹਾਲਤ ਸੀ, ਜੋ ਛੋਟੇ ਛੋਟੇ ਬੱਚੇ, ਜੋ ਬੁੱਢੀਆਂ ਵੱਡੀਆਂ ਸਭ ਬਾਹਰ ਹੀ, ਇੱਥੇ 10-15 ਬੰਦੇ ਸੀ ਟੋਟਲ।
ਕਿੰਨੀ ਆਬਾਦੀ ਪਿੰਡ ਟੋਟਲ?
450।
ਇਸ ਲਈ ਕਿੰਨੇ ਬੰਦੇ ਪਿੰਡ 'ਚ?
ਅਜੇ ਤਾਂ ਹੁਣ ਤਾਂ ਆਬਾਦੀ ਥੋੜ੍ਹੀ ਥੋੜ੍ਹੀ ਵਧ ਹੀ ਗਈ ਹੈ ਜੀ ਸਵੇਰ ਦੀ। ਜਿੰਨੇ ਵੀ ਥੋੜ੍ਹੇ ਬਹੁਤੇ ਕੋਈ ਦੂਰ ਨੇੜੇ ਆ, ਉਹ ਨਹੀਂ ਪੁੱਜੇ, ਜਿਹੜੇ ਲਾਗੇ ਸਾਗੇ ਵਾਲੇ ਜਿਹੜੇ ਪੈਲੀਆਂ ਪੂਲੀਆਂ ਖੋਜ ਚੱਕ ਸੀ, ਉਹ ਤੇ ਪੁੱਜ ਹੀ ਗਏ ਨੇ।
ਜਦੋਂ ਤੁਹਾਨੂੰ ਇੱਥੋਂ ਸ਼ਿਫਟ ਕਰਨਾ ਪੈਂਦਾ ਤੇ ਕੀ ਦਿੱਕਤ ਆਉਂਦੀ ਹੈ?
ਦਿੱਕਤ ਬਹੁਤ ਜ਼ਿਆਦਾ ਹੈ ਜੀ। ਦਿੱਕਤ ਨੂੰ ਕੀ ਹੈ ਵੀ ਸਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈ, ਰਹਿਣ ਨੂੰ ਜਗ੍ਹਾ ਨਹੀਂ। ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਨੂੰ 5-5, 10-10 ਮਰਲੇ ਪਲਾਟ ਦਿੱਤੇ ਜਾਣ ਤੇ ਚਲੋ ਇਹ ਬੱਚੇ ਸਾਡੇ ਜਿਹੜੇ ਆ ਵੀ ਜਾ ਕੇ ਆਰਾਮ ਨਾਲ ਰਹਿ ਸਕੀਏ ਪਿੱਛੇ ਨਹੀਂ।
ਹਾਂਜੀ ਭਾਈ, ਕੀ ਨਾਮ ਜੀ?
ਮੇਰਾ ਨਾਮ ਅਰਪਣ ਸਿੰਘ।
ਪਿੰਡ ਸਕੋਲ 'ਚ ਖੜੇ ਹੋ, ਰਾਤ ਨੂੰ ਜੋ ਹਾਲਾਤ ਰਹੇ ਆ, ਕੀ ਦਿੱਕਤਾਂ ਆਈਆਂ?
ਦਿੱਕਤਾਂ ਜੀ, ਦੇਖੋ ਜੀ, ਯੁੱਧ ਦਾ ਹਾਲਾਤ ਬਣੇ ਹੋਏ ਆ, ਪਿੰਡ ਖਾਲੀ ਹੋ ਗਏ ਜੀ ਆਪਦੀ ਮਰਜ਼ੀ ਨਾਲ, ਡਰ ਨਾਲ। ਜੇ ਕਹੀਏ ਸਰਕਾਰ ਵੱਲੋਂ ਤੇ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਚਲੇ ਜਾਓ, ਫਿਰ ਵੀ ਇਹ ਦਿੱਕਤਾਂ ਸਾਨੂੰ 1999 ਤੋਂ 2001, 16 ਜਦੋਂ ਸਰਜੀਕਲ ਸਟ੍ਰਾਈਕ, ਉਦੋਂ ਵੀ ਇਹ।
ਕਿੰਨੀ ਆਬਾਦੀ ਹੈ ਪਿੰਡ ਦੀ?
ਤਕਰੀਬਨ 450 ਤੋਂ 500 ਆਬਾਦੀ ਹੈ। ਤੇ 2001 ਦੇ ਵਿੱਚ ਜਦੋਂ ਪਿੰਡ ਇੱਥੋਂ ਖਾਲੀ ਹੋਇਆ ਸੀ ਤੇ ਉਦੋਂ ਸਕੂਲਾਂ ਦੇ ਵਿੱਚ ਪਨਾਹਾਂ ਲਈਆਂ ਸੀ, ਕਿਤੇ ਗੁਰਦੁਆਰਿਆਂ ਦੇ ਵਿੱਚ ਲਈਆਂ ਸੀ। ਸਰਕਾਰ ਨੇ ਕਿਹਾ ਸੀ ਵੀ ਆਪਾਂ 5-5 ਮਰਲੇ ਪਲਾਟ ਜਿਹੜੇ ਆ, ਉਹ ਜਿਹੜੇ ਆਪਣੇ ਬਾਰਡਰ ਦੇ ਇਲਾਕੇ ਦੇ ਨੇੜੇ ਦੇ ਜਿਹੜੇ ਪਿੰਡ ਨੇ, ਉਹਨਾਂ ਨੂੰ ਦੇਵਾਂਗੇ ਤਾਂ ਜੋ ਆਪਣੀਆਂ ਕੋਈ ਘਰ ਮਕਾਨ ਬਣਾ ਕੇ ਕਿਤੇ ਵੀ ਐਮਰਜੈਂਸੀ ਵੇਲੇ ਉਹ ਜਾ ਸਕਣ। ਪਰ ਉਹ ਸਰਕਾਰ ਨੇ ਹਜੇ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ।
ਇਸ ਵੇਲੇ ਪਿੰਡ 'ਚ ਕੀ ਸਥਿਤੀ ਹੈ ਜੀ? ਕਿੰਨੇ ਕੁ ਲੋਕ ਇਸ ਵੇਲੇ ਪਿੰਡ 'ਚ?
ਇਸ ਵੇਲੇ ਤਕਰੀਬਨ 15 ਤੋਂ 16 ਜੇ ਕਹਿ ਲਈਏ ਤੇ ਓਨੇ ਕੁ ਬੰਦੇ ਹੈਗੇ, ਬਾਕੀ ਬੱਚੇ, ਜਨਾਨੀਆਂ, ਬਜ਼ੁਰਗ ਜਿਹੜੇ ਨੇ ਉਹ ਸਾਰੇ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਜਾ ਜਾ ਬੈਠੇ ਆ ਦੂਰ ਉਹ ਵਿਚਾਰੇ। ਜੋ ਵੀ ਆਪਣਾ ਨਾਲ ਦਾ ਕੋਈ ਕੱਪੜਾ ਲੀੜਾ ਲੈ ਕੇ ਉਹੀ ਲੈ ਕੇ ਗਿਆ, ਬਾਕੀ ਜੇ ਕਹੀਏ ਤਾਂ ਸਾਰਾ ਸਮਾਨ ਇੱਥੇ ਹੈ।
ਠੀਕ ਹੈ ਜੀ, ਧੰਨਵਾਦ।